ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ simranjitkaurgill ਤੇ ਅਮਰੀਕਾ ਆਪਣੇ ਵੀਜ਼ਾ ਨਿਯਮਾਂ ਦੇ ਵਿੱਚ ਤਬਦੀਲੀ ਕਰ ਰਿਹਾ ਹੈ। ਇਹਨਾਂ ਤਬਦੀਲੀਆਂ ਦਾ ਭਾਰਤ ਨੂੰ ਵੱਡਾ ਖਾਮਿਆਜ਼ਾ ਭੁਗਤਣਾ ਪੈ ਰਿਹਾ ਹੈ। ਭਾਰਤੀਆਂ ਨੂੰ ਕਾਫੀ ਝਟਕੇ ਲੱਗ ਰਹੇ ਨੇ, ਕਾਫੀ ਘਾਟਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਵੀਜ਼ਾ ਜਾਰੀ ਕਰਨ ਦੇ ਵਿੱਚ ਭਾਰਤੀਆਂ ਦੀ ਗਿਣਤੀ ਕਾਫੀ ਘਟਦੀ ਜਾ ਰਹੀ ਹੈ। ਭਾਰਤੀਆਂ ਨੂੰ ਕਾਫੀ ਘੱਟ ਗਿਣਤੀ ਦੇ ਵਿੱਚ ਵੀਜ਼ਾ ਜਾਰੀ ਕੀਤੇ ਜਾ ਰਹੇ ਨੇ, ਤਾਂ ਕਿ ਜਦਕਿ ਦੂਜੇ ਮੁਲਕਾਂ ਨੂੰ ਵੱਡੀ ਗਿਣਤੀ 'ਚ ਇਹ ਵੀਜ਼ਾ ਜਿਹੜੇ ਨੇ ਉਹ ਮਿਲ ਰਹੇ ਨੇ। ਇਸੇ ਬਾਰੇ ਇੱਕ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੀ ਮੈਂ ਅੱਜ। ਅਮਰੀਕਾ ਦੇ ਵਿੱਚ ਕੰਮ ਕਰਨ ਵਾਲੇ ਭਾਰਤੀਆਂ ਦੇ ਲਈ ਰਸਤੇ ਮੁਸ਼ਕਲ ਹੁੰਦੇ ਜਾ ਰਹੇ ਨੇ। ਗੱਲ ਸਿਰਫ H1B visa ਦੀ ਨਹੀਂ ਹੈ, ਉੱਥੇ ਤਾਂ ਕਮੀ ਆ ਹੀ ਰਹੀ ਹੈ, ਬਲਕਿ ਜਿਹੜੇ ਭਾਰਤੀ ਪਰਿਵਾਰਾਂ ਤੇ ਵਿਦਿਆਰਥੀਆਂ ਦੇ ਲਈ ਬਾਕੀ ਜ਼ਰੂਰੀ ਵੀਜ਼ਾ ਹੁੰਦੇ ਸੀਗੇ, ਜਿਵੇਂ ਕਿ H4 visa ਦਾ ਜ਼ਿਕਰ ਕਰੀਏ ਜੋ ਪਰਿਵਾਰ ਲਈ ਹੁੰਦਾ ਹੈ, ਜਾਂ ਫਿਰ F1 visa ਵਿਦਿਆਰਥੀਆਂ ਲਈ ਹੁੰਦਾ ਹੈ, L1 company transfer ਵਾਸਤੇ ਹੁੰਦਾ ਹੈ, ਜਾਂ L2 ਉਹ ਕੰਪਨੀ ਟਰਾਂਸਫਰ ਜਿਹੜੇ ਕਰਵਾਉਂਦੇ ਨੇ ਉਹਨਾਂ ਵੀਜ਼ਾ ਧਾਰਕਾਂ ਦੇ ਪਰਿਵਾਰਕ ਮੈਂਬਰਾਂ ਵਾਸਤੇ ਹੁੰਦਾ ਹੈ। ਇਹ ਸਾਰੇ ਵੀਜ਼ਿਆਂ ਦੇ ਵਿੱਚ ਕਾਫੀ ਵੱਡੀ ਗਿਰਾਵਟ ਆਈ ਹੈ। ਮਨੀ ਕੰਟਰੋਲ ਦੀ ਇੱਕ ਰਿਪੋਰਟ ਹੈ ਔਰ ਉਸ ਰਿਪੋਰਟ ਦੇ ਮੁਤਾਬਿਕ ਪਿਛਲੇ 3 ਸਾਲਾਂ 'ਚ ਭਾਰਤ ਨੂੰ ਇਹਨਾਂ ਵੀਜ਼ਾ ਕੈਟਾਗਰੀਜ਼ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਝੱਲਣਾ ਪਿਆ ਹੈ, ਜਦਕਿ ਚੀਨ, ਨੇਪਾਲ ਤੇ ਵੀਅਤਨਾਮ ਵਰਗੇ ਦੇਸ਼ਾਂ ਨੂੰ ਕਾਫੀ ਫਾਇਦਾ ਹੋਇਆ ਹੈ। ਔਰ ਇਸ ਸਾਲ ਮਈ ਤੱਕ ਦਾ ਜੇ ਮੈਂ ਜ਼ਿਕਰ ਕਰਾਂ ਤਾਂ 46,982 ਲੋਕਾਂ ਨੂੰ H4 visa ਜਾਰੀ ਕੀਤੇ ਗਏ ਨੇ, ਜੋ H1B visa ਰੱਖਣ ਵਾਲਿਆਂ ਦੇ ਪਰਿਵਾਰਕ ਮੈਂਬਰਾਂ ਨੂੰ ਜਾਰੀ ਕੀਤੇ ਜਾਂਦੇ ਨੇ। 2023 ਦੇ ਵਿੱਚ ਮਈ ਤੱਕ ਦੇ ਸਮੇਂ ਦੀ ਜੇ ਮੈਂ ਗੱਲ ਕਰਾਂ ਤਾਂ ਇਹ ਗਿਣਤੀ ਜਿਹੜੀ ਹੈ ਉਹ 71,130 ਸੀ, ਯਾਨੀ ਕਿ ਲਗਭਗ 34% ਦੀ ਗਿਰਾਵਟ ਆਈ ਹੈ। ਔਰ ਇਸੇ ਹੀ ਦੌਰਾਨ ਮੈਕਸੀਕੋ ਨੂੰ H4 visa ਜਿਹੜੇ ਦਿੱਤੇ ਉਹ ਦੁੱਗਣੇ ਕਰਤੇ ਕੁਆਂਟੀਟੀ। ਘਾਨਾ, ਦੱਖਣੀ ਅਫਰੀਕਾ, ਫਿਲੀਪੀਨਸ ਦੇ ਵਿੱਚ ਵੀ ਤੇਜ਼ੀ ਦੇ ਨਾਲ H4 visa ਵਧੇ ਨੇ। ਚੀਨ ਨੇ ਵੀ ਇਹ ਜਿਹੜਾ H4 visa ਉਸ 'ਚ ਵਾਧਾ ਵੇਖਿਆ ਹੈ, 10.7% ਤੱਕ ਦਾ ਵਾਧਾ। ਫਿਰ ਆਉਂਦੇ ਹਾਂ ਵਿਦਿਆਰਥੀ ਵੀਜ਼ਾ ਦੇ ਉੱਤੇ। F1 ਵਿਦਿਆਰਥੀ ਵੀਜ਼ਾ ਦੀ ਸਥਿਤੀ ਹੋਰ ਵੀ ਚਿੰਤਾਜਨਕ ਹੈ। ਭਾਰਤ ਨੂੰ ਇਹ ਵੀਜ਼ਾ 2023 ਚ ਲਗਭਗ 17,800 ਜਿਹੜੇ ਨੇ ਜਾਰੀ ਕੀਤੇ ਗਏ ਸੀ ਤੇ ਹੁਣ ਇਹਨਾਂ ਦੀ ਗਿਣਤੀ ਘਟ ਕੇ ਸਿਰਫ 11,484 ਰਹਿ ਗਈ ਹੈ। ਲਗਭਗ 35% ਤੱਕ ਦੀ ਗਿਰਾਵਟ ਆਈ ਹੈ। ਚੀਨ ਨੂੰ 10% ਵੱਧ ਵੀਜ਼ੇ ਮਿਲੇ, ਵੀਅਤਨਾਮ ਨੂੰ 40% ਵੱਧ ਵੀਜ਼ੇ ਮਿਲੇ, ਨੇਪਾਲ ਨੂੰ ਤਾਂ 260% ਵੱਧ ਵੀਜ਼ੇ ਮਿਲੇ। ਜ਼ਿੰਬਾਬਵੇ ਤੇ ਕੀਨੀਆ ਵਰਗੇ ਜਿਹੜੇ ਅਫਰੀਕੀ ਦੇਸ਼ ਸੀ ਉਹਨਾਂ ਨੂੰ ਵੀ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਵੀਜ਼ੇ ਜਾਰੀ ਕੀਤੇ ਗਏ, ਪਰ ਭਾਰਤ ਨੂੰ ਨਹੀਂ। ਫਿਰ ਭਾਰਤ ਨੇ L1 visa ਦੇ ਵਿੱਚ ਵੀ ਲਗਭਗ 28% ਦੀ ਕਮੀ ਵੇਖੀ ਹੈ। ਇਹ ਵੀਜ਼ਾ ਕੰਪਨੀ ਦੇ ਅੰਦਰ ਟਰਾਂਸਫਰ ਵਾਸਤੇ ਹੁੰਦਾ ਹੈ ਔਰ L2 visa ਜਿਹੜਾ ਹੁੰਦਾ ਹੈ ਉਹ ਲਗਭਗ ਉਹਦੇ ਵਿੱਚ ਵੀ 38% ਦੀ ਗਿਰਾਵਟ ਵੇਖੀ ਹੈ। ਚੀਨ ਨੇ L1 ਦੇ ਵਿੱਚ 64% ਤੇ L2 ਦੇ ਵਿੱਚ 43% ਦਾ ਵਾਧਾ ਵੇਖਿਆ, ਯਾਨੀ ਕਿ ਉਹਨਾਂ ਨੂੰ ਇੰਨੀ ਵੱਡੀ ਗਿਣਤੀ ਦੇ ਵਿੱਚ ਵੀਜ਼ੇ ਵੱਧ ਜਾਰੀ ਕੀਤੇ ਗਏ ਨੇ। ਇਜ਼ਰਾਈਲ, ਵੀਅਤਨਾਮ, ਮਲੇਸ਼ੀਆ ਤੇ ਬ੍ਰਾਜ਼ੀਲ ਨੇ ਵੀ L1 ਤੇ L2 ਵੀਜ਼ਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਉਹਨਾਂ ਨੂੰ ਵੀਜ਼ੇ ਮਿਲੇ ਨੇ।
ਫਿਰ ਦੱਖਣੀ ਏਸ਼ੀਆ ਦਾ ਜੇ ਮੈਂ ਜ਼ਿਕਰ ਕਰਾਂ ਤਾਂ ਬਾਕੀ ਦੇਸ਼ਾਂ ਦੇ ਮੁਕਾਬਲੇ ਭਾਰਤ ਨੂੰ ਸਭ ਤੋਂ ਘੱਟ ਵੀਜ਼ੇ ਜਾਰੀ ਕੀਤੇ ਗਏ ਨੇ। ਨੇਪਾਲ 'ਚ ਸਟੂਡੈਂਟ ਵੀਜ਼ਾ 'ਚ 262% ਦੀ ਤੇ L2 visa 'ਚ 113% ਦਾ ਜਿਹੜਾ ਹੈ ਉਹ ਵਾਧਾ ਦਰਜ ਕੀਤਾ ਗਿਆ ਹੈ। ਬੰਗਲਾਦੇਸ਼ ਦੇ ਵਿੱਚ H4 visa ਜਿਹੜਾ ਉਹ 28% ਵਧਿਆ ਤੇ F1 visa 5% ਵਧਿਆ। ਭਾਵੇਂ 5% ਛੋਟਾ ਮੰਨਿਆ ਜਾ ਰਿਹਾ, ਪਰ ਵਾਧਾ ਜ਼ਰੂਰ ਵੇਖਿਆ। ਪਾਕਿਸਤਾਨ ਨੂੰ ਵੀ ਸਟੂਡੈਂਟ ਵੀਜ਼ਾ ਜਿਹੜਾ ਦਿੱਤਾ ਗਿਆ ਹੈ, ਉਹਦੀ ਗਿਣਤੀ ਲਗਭਗ ਦੁੱਗਣੀ ਕਰ ਦਿੱਤੀ ਗਈ ਹੈ ਔਰ H4 visa ਦੇ ਵਿੱਚ ਵੀ 40% ਦਾ ਵਾਧਾ ਹੋਇਆ। ਉਧਰ ਸ਼੍ਰੀਲੰਕਾ ਦੀ ਸਿਚੁਏਸ਼ਨ ਹੈ ਜਿਹੜੀ, ਉਹ ਸਿਚੁਏਸ਼ਨ ਵੀ ਪਾਕਿਸਤਾਨ ਦੇ ਨਾਲ ਕੁਝ ਮਿਲਦੀ ਜੁਲਦੀ ਹੈ। H4 visa ਉੱਥੇ ਵੀ ਵਧਿਆ, ਪਰ ਉੱਥੇ ਸਟੂਡੈਂਟ ਵੀਜ਼ਾ ਘੱਟ ਦਿੱਤਾ ਗਿਆ। ਹੁਣ ਰਿਪੋਰਟਾਂ ਕੀ ਕਹਿੰਦੀਆਂ ਨੇ? ਰਿਪੋਰਟਾਂ ਮੁਤਾਬਿਕ ਪਿਛਲੇ 2 ਸਾਲਾਂ 'ਚ H1B visa ਦੀ ਗਿਣਤੀ 'ਚ 37% ਤੋਂ ਵੱਧ ਦੀ ਗਿਰਾਵਟ ਦਰਜ ਕੀਤੀ ਗਈ ਹੈ। ਇਸ ਨਾਲ ਨਾ ਸਿਰਫ ਕੰਮ ਕਰਨ ਵਾਲੇ ਲੋਕਾਂ, ਸਗੋਂ ਉਹਨਾਂ ਦੇ ਪਰਿਵਾਰਾਂ ਦੇ ਉੱਤੇ ਵੀ ਅਸਰ ਪਿਆ ਔਰ ਉਹਨਾਂ ਨੂੰ ਜਿਹੜੇ ਅਕੈਡਮਿਕ ਮੌਕੇ ਮਿਲੇ ਸੀ, ਵਿੱਦਿਅਕ ਮੌਕੇ ਮਿਲਣੇ ਸੀ, ਉਹਨਾਂ ਤੇ ਵੀ ਕਾਫੀ ਵੱਡਾ ਅਸਰ ਪਿਆ। ਇਹਦੇ ਤੋਂ ਇਲਾਵਾ ਅਮਰੀਕੀ ਸਰਕਾਰ ਦੀ ਇੱਕ ਨਵੀਂ ਯੋਜਨਾ ਆਈ ਹੈ। ਇਸ ਯੋਜਨਾ 'ਚ ਉਹਨਾਂ ਨੇ ਕੀ ਆਖਿਆ ਕਿ ਉਹ H1B visa ਦੇ ਲਈ 1 ਲੱਖ ਡਾਲਰ ਦੀ ਸਾਲਾਨਾ ਫੀਸ ਦਾ ਪ੍ਰਸਤਾਵ ਰੱਖਦੇ ਨੇ। ਇਹ ਜਿਹੜੀ ਨਵੀਂ ਯੋਜਨਾ 1 ਲੱਖ ਡਾਲਰ ਵਾਲੀ, ਯਾਨੀ ਕਿ 88 ਲੱਖ ਰੁਪਏ ਬਣਦੇ ਨੇ, ਤਾਂ ਇਸ ਨੇ ਵੀ ਭਾਰਤੀ ਜਿਹੜੇ ਬਿਨੈਕਾਰ ਨੇ ਉਹਨਾਂ ਦੀਆਂ ਉਮੀਦਾਂ ਤੋੜ ਕੇ ਰੱਖ ਦਿੱਤੀਆਂ ਨੇ। ਮਤਲਬ ਜਿਹੜੇ ਇੰਡੀਅਨ H1B visa ਲੈ ਕੇ ਅਮਰੀਕਾ ਕੰਮ ਕਰਨਾ ਚਾਹੁੰਦੇ ਸੀ, ਉਹਨਾਂ ਦਾ ਲੱਕ ਟੁੱਟ ਗਿਆ ਖਬਰ ਸੁਣ ਕੇ। ਟਰੰਪ ਪ੍ਰਸ਼ਾਸਨ ਨੇ H1B visa system 'ਚ ਵੱਡਾ ਬਦਲਾਅ ਪ੍ਰਸਤਾਵਿਤ ਕੀਤਾ ਹੈ। ਇਹ ਜਿਹੜੇ ਨਵੇਂ ਨਿਯਮ ਨੇ, ਇਹਨਾਂ ਦੇ ਤਹਿਤ ਵੀਜ਼ਾ ਪ੍ਰਕਿਰਿਆ 'ਚ ਵਧੇਰੇ ਸਕਿਲਡ, ਯਾਨੀ ਕਿ ਹੁਨਰਮੰਦ, ਵੱਧ ਤਨਖਾਹ ਲੈਣ ਵਾਲੇ ਵਿਦੇਸ਼ੀ ਕਾਮਿਆਂ ਨੂੰ ਤਰਜੀਹ ਦਿੱਤੀ ਜਾਊਗੀ। ਯਾਨੀ ਕਿ ਜੇ ਤੁਹਾਡੀ ਤਨਖਾਹ ਵੱਧ ਹੈ ਤਾਂ ਤੁਹਾਨੂੰ ਪਹਿਲ ਮਿਲੂਗੀ, ਜੇ ਤੁਹਾਡੀ ਤਨਖਾਹ ਘੱਟ ਹੈ ਤਾਂ ਤੁਹਾਨੂੰ ਪਿੱਛੇ ਰੱਖਿਆ ਜਾਊਗਾ। ਔਰ ਇਹ ਜਾਣਕਾਰੀ ਜਿਹੜੀ ਹੈ ਇਹ ਮਿਲੀ ਹੈ ਸਾਨੂੰ ਬੀਤੇ ਦਿਨ ਔਰ ਸਰਕਾਰੀ ਨੋਟਿਸ ਇੱਕ ਜਾਰੀ ਕਰਕੇ ਇਹ ਇਨਫੋਰਮੇਸ਼ਨ ਦਿੱਤੀ ਗਈ ਸੀ। ਮਤਲਬ ਇੱਕ ਤਾਂ H1B visa ਦੀ 1 ਲੱਖ ਰੁਪਏ ਫੀਸ ਕਰ ਦਿੱਤੀ, ਉਸ ਤੋਂ ਬਾਅਦ ਇਹ ਆਖਿਆ ਗਿਆ ਕਿ ਇਹ ਜਿਹੜੇ ਨਵੇਂ ਧਾਰਕ ਨੇ ਉਹਨਾਂ ਤੇ ਲਾਗੂ ਹੋਊਗਾ, ਪੁਰਾਣਿਆਂ ਤੇ ਨਹੀਂ। ਤੇ ਹੁਣ ਤੀਜਾ ਬਦਲਾਅ, ਜੇ ਕਿਸੇ ਵੀ ਦਿੱਤੇ ਗਏ ਸਾਲ ਦੇ ਵਿੱਚ H1B visa ਦੇ ਲਈ ਵਧੇਰੇ ਅਰਜ਼ੀਆਂ ਆਉਂਦੀਆਂ ਨੇ ਤੇ ਘੱਟ ਅਵੇਲੇਬਿਲਟੀ ਵੀਜ਼ਾ ਹੁੰਦੀ ਹੈ, ਤਾਂ ਫਿਰ ਲੋਟਰੀ ਸਿਸਟਮ ਦੇ ਵਿੱਚ ਅਮੈਂਡਮੈਂਟ ਹੋਊਗੀ, ਫਿਰ ਲੋਟਰੀ ਸਿਸਟਮ ਨੂੰ ਬਦਲ ਦਿੱਤਾ ਜਾਊਗਾ। ਫਿਰ ਤਨਖਾਹ ਦੇ ਬੇਸ ਦੇ ਉੱਤੇ ਜਿਹੜੇ ਵੀਜ਼ੇ ਨੇ ਉਹ ਜਾਰੀ ਕੀਤੇ ਜਾਣਗੇ। ਜੇ ਮੰਨ ਲਓ ਕਿ ਅਰਜ਼ੀਆਂ ਬਹੁਤ ਜ਼ਿਆਦੀਆਂ ਆ ਗਈਆਂ, ਵੀਜ਼ੇ ਘੱਟ ਦੇਣੇ ਨੇ, ਤਾਂ ਫਿਰ ਉਹਨਾਂ ਲੋਕਾਂ ਨੂੰ ਵੀਜ਼ੇ ਮਿਲਣਗੇ ਜਿਨ੍ਹਾਂ ਦੀਆਂ ਤਨਖਾਹਾਂ ਬਹੁਤ ਵੱਧ ਨੇ, ਯਾਨੀ ਕਿ ਉੱਚ ਤਨਖਾਹ ਵਾਲੇ ਅਹੁਦਿਆਂ ਦੇ ਉੱਤੇ ਵੀਜ਼ਾ ਹਾਸਲ ਕਰਨ ਦੀ ਸੰਭਾਵਨਾ ਜਿਹੜੀ ਹੈ ਉਹ ਜ਼ਿਆਦੀ ਹੈ। ਫਿਰ ਇਸ ਦਾ ਉਦੇਸ਼ ਕੀ ਹੈ, ਇਹਦਾ ਮੰਤਵ ਕੀ ਹੈ, ਪਰਸਪੈਕਟਿਵ ਕੀ ਹੈ? ਕਿ ਕੰਪਨੀਆਂ ਨੂੰ ਅਮਰੀਕੀ ਕਾਮਿਆਂ ਨੂੰ ਤਰਜੀਹ ਦੇਣ ਤੇ ਘੱਟ ਤਨਖਾਹ ਤੇ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਦੇ ਅਨੁਚਿਤ ਅਭਿਆਸ ਨੂੰ ਰੋਕਣ ਵਾਸਤੇ ਕੀਤਾ ਜਾ ਰਿਹਾ ਹੈ ਕਿ ਉਹ ਵਿਦੇਸ਼ੀ ਕਾਮਿਆਂ ਨੂੰ ਘੱਟ ਤਰਜੀਹ ਦੇਣ ਅਤੇ ਅਮਰੀਕੀ ਕਾਮਿਆਂ ਨੂੰ ਵੱਧ ਤਰਜੀਹ ਦੇਣ। ਉਸ ਤੋਂ ਇਲਾਵਾ ਟਰੰਪ ਪ੍ਰਸ਼ਾਸਨ ਨੇ 19 ਸਤੰਬਰ ਨੂੰ ਇੱਕ ਆਦੇਸ਼ ਜਾਰੀ ਕੀਤਾ ਸੀ, ਜਿਹਦੇ ਵਿੱਚ ਨਵੀਆਂ H1B visa ਅਰਜ਼ੀਆਂ ਦੇ ਲਈ ਫੀਸ ਜਿਹੜੀ ਹੈ ਨਿਰਧਾਰਿਤ ਕੀਤੀ ਗਈ ਸੀ 7.5 ਮਿਲੀਅਨ ਰੁਪਏ ਦੀ ਫੀਸ ਜਿਹੜੀ ਹੈ, ਯਾਨੀ ਕਿ ਲਗਭਗ 1 ਲੱਖ ਰੁਪਏ ਬਣਦਾ ਹੈ, ਇਹ 1 ਲੱਖ ਡਾਲਰ ਬਣਦਾ ਹੈ, ਇਹ ਫੀਸ ਰੱਖੀ। ਹੁਣ ਡਾਲਰ ਦੀ ਵਾਧੀ ਝੜਦੀ, ਵਾਧੀ ਉਤਰਦੀ ਜਿਹੜੀ ਕੀਮਤ ਹੈ, ਵਾਧੀ ਚੜ੍ਹਦੀ ਕੀਮਤ ਜਿਹੜੀ ਹੈ, ਉਹਦੇ ਹਿਸਾਬ ਦੇ ਨਾਲ ਜੇ ਡਾਲਰ ਦੀ ਕੀਮਤ ਭਾਰਤੀ ਰੁਪਈਆਂ 'ਚ ਵੱਧਦੀ ਹੈ ਤਾਂ ਇਹ ਜਿਹੜੀ 1 ਲੱਖ ਡਾਲਰ ਦੀ ਜੇ ਇੰਡੀਅਨ ਰੁਪੀਸ 'ਚ ਤੁਸੀਂ ਕਨਵਰਟ ਕਰਦੇ ਹੋ ਤਾਂ ਉਹ ਰੇਟ ਵੀ ਵਧੇਗਾ। ਜੇ ਡਾਲਰ ਅੱਜ ਘਟਿਆ ਹੋਇਆ ਰੁਪਈਏ ਦੇ ਮੁਕਾਬਲੇ ਤਾਂ ਫਿਰ ਉਹ ਕੀਮਤ ਜਿਹੜੀ ਹੈ ਉਹ ਵੀ ਘਟ ਜਾਊਗੀ। ਪਹਿਲਾਂ ਇਹ ਫੀਸ ਜਿਹੜੀ ਸੀ ਉਹ ਕੰਪਨੀ ਦੇ ਆਕਾਰ ਦੇ ਆਧਾਰਿਤ ਹੁੰਦੀ ਸੀਗੀ। ਜੇ ਕੰਪਨੀ ਛੋਟੀ ਜਾਂ ਵੱਡੀ ਆ, ਉਹਦੇ ਆਕਾਰ ਦੇ ਉੱਤੇ ਡਿਪੈਂਡ ਕਰਦਾ ਸੀ। 15,000 ਰੁਪਈਆਂ ਤੋਂ ਲੈ ਕੇ ਔਰ 3 ਲੱਖ 75, ਮਾਫ ਕਰਨਾ, 3.75 ਮਿਲੀਅਨ ਰੁਪਈਆਂ ਤੱਕ ਇਹ ਕੀਮਤ ਜਿਹੜੀ ਹੈ ਉਹ ਚਲੀ ਜਾਂਦੀ ਸੀ, ਯਾਨੀ 215 ਡਾਲਰ ਤੋਂ ਲੈ ਕੇ 5000 ਡਾਲਰ ਤੱਕ ਦੀ ਇਹ ਫੀਸ ਹੋ ਜਾਂਦੀ ਸੀ। ਇਹ ਜਿਹੜਾ ਵਾਧਾ ਹੁਣ ਕੀਤਾ ਗਿਆ, ਇਹ ਮਜ਼ਦੂਰਾਂ ਦੀ ਘਾਟ ਤੋਂ ਪ੍ਰਭਾਵਿਤ ਬਹੁਤ ਸਾਰੇ ਛੋਟੇ ਕਾਰੋਬਾਰਾਂ ਦੇ ਲਈ ਜ਼ਰੂਰੀ ਵੀ ਹੋ ਸਕਦਾ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਨੇ ਜਾਣਕਾਰੀ ਦਿੱਤੀ ਹੈ, ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੇ ਬਦਲਾਅ ਨੇ ਅਗਲੇ ਕੁਝ ਸਾਲਾਂ 'ਚ H1B visa ਕਰਮਚਾਰੀਆਂ ਦੀਆਂ ਕੁੱਲ ਤਨਖਾਹਾਂ 'ਚ ਕਮੀ, ਮਾਫ ਕਰਨਾ, ਕਈ ਗੁਣਾ ਵਾਧਾ ਕਰੇਗਾ। ਯਾਨੀ ਕਿ ਜਿਹੜੀਆਂ H1B visa ਲੈ ਕੇ ਇੱਥੇ ਆ ਕੇ ਕੰਮ ਕਰ ਰਹੇ ਨੇ ਕਰਮਚਾਰੀ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕਰੂਗਾ, ਉਹਨਾਂ ਨੂੰ ਬਹੁਤ ਵਧੀਆ ਤਨਖਾਹਾਂ ਜਿਹੜੀਆਂ ਨੇ ਉਹ ਮਿਲਿਆ ਕਰਨਗੀਆਂ। ਫਿਰ ਜੇ ਮੈਂ ਵਿੱਤੀ ਸਾਲ 2026 ਅਤੇ 2035 ਦੇ ਵਿਚਾਲੇ ਦੀ ਮੈਂ ਗੱਲ ਕਰਾਂ ਤਾਂ ਫਿਰ ਕੁੱਲ ਤਨਖਾਹਾਂ 'ਚ 20 ਬਿਲੀਅਨ ਡਾਲਰ ਤੋਂ ਵੱਧ ਦਾ ਵਾਧਾ ਦੇਖਣ ਦੀ ਉਮੀਦ ਕੀਤੀ ਗਈ ਹੈ, ਯਾਨੀ ਕਿ 2026 ਤੋਂ ਲੈ ਕੇ 2035 ਤੱਕ, ਯਾਨੀ ਕਿ ਆਉਣ ਵਾਲੇ ਸਾਲਾਂ ਦੀ ਜੇ ਮੈਂ ਗੱਲ ਕਰਾਂ, ਆਉਣ ਵਾਲੇ 10 ਸਾਲਾਂ 'ਚ ਕਹਿੰਦੇ 20 ਬਿਲੀਅਨ ਡਾਲਰ ਤੋਂ ਵੱਧ ਤਨਖਾਹਾਂ ਲੋਕਾਂ ਦੀਆਂ ਵਧਣਗੀਆਂ ਉੱਥੇ ਕਰਮਚਾਰੀਆਂ ਦੀਆਂ, ਜਿਹੜੇ H1B visa ਦੇ ਉੱਤੇ ਉੱਥੇ ਕੰਮ ਕਰ ਰਹੇ ਨੇ, ਸਕਿਲਡ ਵਰਕਰ ਨੇ। ਸਰਕਾਰ ਦਾ ਦਾਅਵਾ ਹੈ ਕਿ ਇਹਦੇ ਨਾਲ ਵੀਜ਼ਾ ਪ੍ਰੋਗਰਾਮ ਦੀ ਦੁਰਵਰਤੋਂ ਘਟ ਜਾਏਗੀ ਔਰ ਅਮਰੀਕੀ ਕਰਮਚਾਰੀਆਂ ਦੇ ਲਈ ਰੁਜ਼ਗਾਰ ਜਿਹੜਾ ਉਹ ਵਧੇਗਾ। ਮਤਲਬ ਕਿ ਆਟੋਮੈਟਿਕਲੀ ਕੰਪਨੀਆਂ ਅਮਰੀਕੀ ਲੋਕਾਂ ਵੱਲ ਵੇਖਣਗੀਆਂ ਤੇ ਵਿਦੇਸ਼ੀ ਕਰਮਚਾਰੀਆਂ ਵੱਲ ਬਹੁਤਾ ਧਿਆਨ ਨਹੀਂ ਦੇਣਗੀਆਂ। ਇਹ ਜਿਹੜਾ ਫੈਸਲਾ ਹੈ, ਇਹਦਾ ਵਿਰੋਧ ਵੀ ਹੋ ਰਿਹਾ। ਜਿਹੜੇ ਟੈਕਨੋਲੋਜੀ ਕੰਪਨੀਆਂ ਨੇ ਜਾਂ ਆਊਟਸੋਰਸਿੰਗ ਫਰਮਸ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਕਦਮ ਨਵੀਨਤਾ ਨੂੰ ਰੋਕ ਸਕਦਾ ਹੈ, ਵਿਸ਼ਵ ਵਿਆਪੀ ਪ੍ਰਤਿਭਾ ਨੂੰ ਅਮਰੀਕਾ ਤੋਂ ਦੂਰ ਭਜਾ ਸਕਦਾ ਹੈ, ਯਾਨੀ ਕਿ ਸਕਿਲਡ ਵਰਕਰਸ ਜਿਹੜੇ ਨੇ ਉਹ ਅਮਰੀਕਾ ਨੂੰ ਛੱਡ ਕੇ ਫਿਰ ਆਟੋਮੈਟਿਕਲੀ ਦੂਜੀਆਂ ਕੰਟਰੀਆਂ ਦਾ ਰੁਖ ਕਰਨਗੇ। ਇਹਦੇ ਨਾਲ ਬਹੁਤ ਸਾਰੇ ਵਿਦੇਸ਼ੀ ਟੈਕਨੋਲੋਜੀ ਮਾਹਰ ਕੈਨੇਡਾ ਤੇ ਯੂਕੇ ਵਰਗੇ ਦੇਸ਼ਾਂ ਨੂੰ ਪ੍ਰਵਾਸ ਕਰ ਸਕਦੇ ਨੇ। ਔਰ ਦੂਜਾ, ਸਮਰਥਕ ਇਸ ਨੂੰ ਅਮਰੀਕੀ ਨੌਕਰੀਆਂ ਦੀ ਰੱਖਿਆ ਅਤੇ ਦੇਸ਼ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ ਲਈ ਜ਼ਰੂਰੀ ਮੰਨਦੇ ਨੇ। ਮਤਲਬ ਦੋ ਪਹਿਲੂ ਆ ਗਏ, ਇੱਕ ਤਾਂ ਜੋ ਇਸ ਵੀਜ਼ੇ ਦੇ ਪੱਖ 'ਚ ਨੇ, ਇੱਕ ਜੋ ਇਸ ਦੇ ਖਿਲਾਫ ਨੇ। ਹੁਣ ਸਿੱਧਾ ਜਿਹਾ ਸਵਾਲ ਆਉਂਦਾ ਹੈ ਕਿ H1B visa ਜ਼ਰੂਰੀ ਕਿਉਂ ਹੈ? ਅਮਰੀਕੀ ਟੈਕਨੋਲੋਜੀ ਜਾਂ ਹੋਰ ਉਦਯੋਗਾਂ ਦੇ ਵਿੱਚ ਵਿਸ਼ੇਸ਼ ਜੇ ਆਪਾਂ ਹੁਨਰਮੰਦ ਕਾਮਿਆਂ ਦੀ ਗੱਲ ਕਰੀਏ, ਜਿਹੜੇ ਵਿਦੇਸ਼ੀ ਹੁਨਰਮੰਦ ਕਾਮੇ ਹੁੰਦੇ ਨੇ, ਉਹਨਾਂ ਨੂੰ ਨੌਕਰੀ ਤੇ ਰੱਖਣਾ ਹੈ ਜੇ ਤੁਸੀਂ, ਤਾਂ ਤੁਹਾਨੂੰ H1B visa ਬਹੁਤ ਲੋੜੀਂਦਾ ਹੈ। ਭਾਰਤ ਤੇ ਚੀਨ ਵਰਗੇ ਦੇਸ਼ਾਂ ਦੇ ਜਿਹੜੇ ਪੇਸ਼ੇਵਰ ਲੋਕ ਨੇ, ਉਹ H1B visa ਦੇ ਸਭ ਤੋਂ ਵੱਡੇ ਲਾਭਪਾਤਰੀ ਹੁੰਦੇ ਨੇ ਔਰ 1990 ਤੋਂ ਲੈ ਕੇ ਇਹ ਵੀਜ਼ਾ ਅਮਰੀਕਾ ਦੀ ਰੁਜ਼ਗਾਰ ਆਧਾਰਿਤ ਇਮੀਗ੍ਰੇਸ਼ਨ ਨੀਤੀ ਦਾ ਇੱਕ ਬਹੁਤ ਹੀ ਇੰਪੋਰਟੈਂਟ ਤੇ ਬਹੁਤ ਹੀ ਮੁੱਖ ਹਿੱਸਾ ਬਣਿਆ ਹੋਇਆ ਸੀਗਾ।
ਹੁਣ ਇਹ ਜਿਹੜੇ ਫੈਸਲੇ ਲਏ ਗਏ ਨੇ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਦੇ ਵੱਲੋਂ, ਇਹਦਾ ਸਿੱਟਾ ਕੀ ਨਿਕਲੂਗਾ, ਅੱਗੇ ਕੀ ਹੋਊਗਾ ਇਹਦੇ ਨਾਲ? ਇਹਦੇ ਨਾਲ ਇਹ ਹੋਣ ਦੀ ਸੰਭਾਵਨਾ ਹੈ ਕਿ US Citizenship and Immigration Services ਨੇ ਜਨਤਾ ਨੂੰ ਇਸ ਪ੍ਰਸਤਾਵ ਤੇ ਆਪਣੀ ਫੀਡਬੈਕ ਦੇਣ ਲਈ 30 ਦਿਨ ਦਾ ਸਮਾਂ ਦਿੱਤਾ ਹੈ। ਇਸ ਮਿਆਦ ਤੋਂ ਬਾਅਦ ਸਰਕਾਰ ਆਪਣਾ ਅੰਤਿਮ ਫੈਸਲਾ ਲਊਗੀ ਤੇ ਨਵੇਂ ਨਿਯਮਾਂ ਨੂੰ ਲਾਗੂ ਕਰੂਗੀ। ਭਾਵ ਇਹ ਕਿ ਇਹਦੇ ਉੱਤੇ ਲੋਕਾਂ ਤੋਂ ਵਿਚਾਰ ਮੰਗੇ ਗਏ ਨੇ, ਲੋਕ ਆਪਣੇ ਵਿਚਾਰ ਦੇਣਗੇ, ਇੱਕ ਮਹੀਨੇ ਤੱਕ ਵਿਚਾਰ ਦੇਣਗੇ, ਉਸ ਤੋਂ ਬਾਅਦ ਸਰਕਾਰ ਉਹਨਾਂ ਵਿਚਾਰਾਂ ਤੇ ਫਿਰ ਚਰਚਾ ਕਰੇਗੀ, ਫਿਰ ਫੈਸਲਾ ਲਏਗੀ, ਫਿਰ ਨਿਯਮ ਜਿਹੜੇ ਨੇ ਲਾਗੂ ਹੋਣਗੇ। ਸੋ ਕੁੱਲ ਮਿਲਾ ਕੇ ਅਮਰੀਕਾ ਦਾ ਪ੍ਰਸ਼ਾਸਨ ਚਾਹੁੰਦਾ ਹੈ ਕਿ ਉੱਥੇ ਇਮੀਗ੍ਰੇਸ਼ਨ ਜਿਹੜੀ ਆ ਉਹ ਘਟੇ, ਪ੍ਰਵਾਸੀ ਘੱਟ ਤੋਂ ਘੱਟ ਹੋਣ, ਅਮਰੀਕੀ ਲੋਕਾਂ ਨੂੰ ਤਰਜੀਹ ਮਿਲੇ ਔਰ ਅਮਰੀਕਨਸ ਨੂੰ ਉੱਥੇ ਤਰਜੀਹ ਦੇ ਕੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਬਜਾਏ ਕਿ ਵਿਦੇਸ਼ੀ ਕਾਮਿਆਂ ਨੂੰ ਤਰਜੀਹ ਮਿਲੇ। ਸੋ ਇਹ ਸੀ ਮੇਰੀ ਅੱਜ ਦੀ ਇਹ ਰਿਪੋਰਟ। ਫਿਰ ਹਾਜ਼ਰ ਹੋਵਾਂਗੇ ਅਮਰੀਕਾ ਦੇ ਵੱਖ-ਵੱਖ ਮੁੱਦਿਆਂ ਦੇ ਉੱਤੇ ਨਜ਼ਰ ਮਾਰਨ ਵਾਸਤੇ। ਧੰਨਵਾਦ।